ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਡਿਸਟ੍ਰਿਕਟ ਐਸਪੀ ਸਨਗਰ ਨੇ ਮਾਰੇ ਅਨਸਰਾਂ ਤੇ ਗੈਂਗਸਟਰਾਂ ਖਿਲਾਫ ਜਿਹੜੀ ਮੁਹਿੰਮ ਚੇੜੀ ਹੈ ਉਹਦੇ ਵਿੱਚ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ 16 ਤਰੀਕ ਨੂੰ ਐਸਐਚਓ ਸਿਟੀ ਨਵਾਂ ਸ਼ਹਿਰ ਤੇ ਇਨ੍ਹਾਂ ਦੀ ਟੀਮ ਨੇ ਪਿੰਡ ਸਲੋ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ ਤੇ ਚੈਕਿੰਗ ਦੌਰਾਨ ਉਹਨਾਂ ਨੇ ਦੋ ਬੰਦਿਆਂ ਨੂੰ ਉੱਥੇ ਗ੍ਰਿਫਤਾਰ ਕੀਤਾ ਜਿਨ੍ਹਾਂ ਕੋਲੋਂ ਸਾਨੂੰ ਤਿੰਨ ਵੈਪਨ ਰਿਕਵਰ ਹੋਏ ਹਨ ਉਹਨਾਂ ਦੋਨਾਂ ਬੰਦਿਆਂ ਦੇ ਨਾਮ ਇੱਕ ਓਮ ਬਹਾਦਰ ਉਰਫ ਸਾਇਲ ਹੈ ਤੇ ਦੂਸਰਾ ਸਮਰੌਂ ਸਿੰਘ ਉਰਫ ਗਿਆਨੀ ਹੈ ਇਹ ਓਮ ਬਹਾਦਰ ਸਲੋ ਦਾ ਰਹਿਣ ਵਾਲਾ ਹੈ ਤੇ ਦੂਜਾ ਵਿਕਾਸਨਗਰ ਦਾ ਰਹਿਣ ਵਾਲਾ ਇਹਨਾਂ ਕੋਲੋਂ ਸਾਨੂੰ ਤਿੰਨ ਵੈਪਨ ਰਿਕਵਰ ਹੋਏ ਐ ਇੱਕ 9mm ਦਾ ਹੈਗਾ ਇੱਕ 32 ਬੋਰ ਦਾ ਹੈਗਾ ਤੇ ਤੀਜਾ ਜਿਹੜਾ ਦੇਸੀ ਕੰਟਰੀ ਮੇਡ ਰਹਿਗਾ ਉਹ 12 ਬੋਰ ਦਾ ਹੈਗਾ ਤੇ 15 ਰੌਂਦ ਵੀ ਇਹਨਾਂ ਕੋਲੋਂ ਸਾਨੂੰ ਬਰਾਮਦ ਹੋਏ ਐ ਮੁੱਢਲੀ ਜਿਹੜੀ ਅਸੀਂ ਤਫ਼ਤੀਸ਼ ਹੈ ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਇਹਨਾਂ ਨੇ ਕਿਤੇ ਫਾਇਰਿੰਗ ਕਰਨੀ ਸੀਗੀ ਤੇ ਇਹ ਜਿਹੜੀ ਅਨਮੋਲ ਬਿਸ਼ਨੋਈ ਜਿਹੜਾ ਕਿ ਲੋਰੈਂਸ ਬਿਸ਼ਨੋਈ ਦਾ ਭਰਾ ਹੈ ਉਹਦੇ ਵੀ ਟੱਚ ਦੇ ਵਿੱਚ ਸੀਗੇ ਤੇ ਇਹਨਾਂ ਨੇ ਜਿਹੜੀ ਜਗ੍ਹਾ ਸੀਗੀ ਉਹਦੀ ਰੇਕੀ ਵੀ ਕੀਤੀ ਸੀਗੀ ਤੇ ਜਿਹੜੇ ਮੋਟਰਸਾਈਕਲ ਤੇ ਰੇਕੀ ਕੀਤੀ ਸੀ ਸਪਲੈਂਡਰ ਉਹਨੂੰ ਵੀ ਅਸੀਂ ਬਰਾਮਦ ਕਰ ਲਿਆ। ਹਲੇ ਕੋਈ ਮਾਮਲਾ ਦਰਜ ਨਹੀਂ ਲੱਗਿਆ। ਜਿਹੜਾ ਓਮ ਬਹਾਦਰ ਹੈ ਉੱਥੇ ਜਿਹੜਾ ਪਹਿਲਾਂ ਵੀ ਇੱਕ ਮਾਮਲਾ ਦਰਜ ਹੈਗਾ ਸਿਟੀ ਨਵਾਂ ਸ਼ਹਿਰ ਦਾ ਇਹ ਮੁਕੱਦਮਾ ਹੈਗਾ 154/22 ਕਿ ਸੀ ਨੂੰ ਮਾਰਨ ਦੀ ਇਹਨਾਂ ਨੇ ਜਿਹੜੀ ਹੈਗੀ ਵੀ ਉਹ ਬਣਾਈ ਸੀਗੀ ਉਹਦਾ ਮਕਦਮਾ ਓਮ ਬਹਾਦਰ ਦੇ ਦਰਜ ਹੈ ਤੇ ਪਹਿਲਾਂ ਇਹ ਜੇਲ੍ਹ ਚ ਵੀ ਰਹਿ ਕੇ ਆਇਆ ਉਹ ਵੀ ਸਾਰਾ ਅਸੀਂ ਵੈਰੀਫਾਈ ਕਰਾਂਗੇ ਕਿ ਜੇਲ੍ਹ ਚੋਂ ਕਿਦਰ ਕੰਟੈਕਟ ਚ ਆਇਆ ਤਾਂ ਕਿ ਜਿਹੜੇ ਅੱਗੇ ਨੇ ਇਹ ਇਹਨਾਂ ਦੇ ਸੰਪਰਕ ਚ ਆ ਕੇ ਇਹ ਜਿਹੜਾ ਇਹਨੇ ਵਾਰਤਤ ਕਰਨੀ ਸੀਗਾ ਇਹ ਜੋ ਹੁਣ ਤੱਕ ਮੁੱਢਲੀ ਤਫ਼ਤੀਸ਼ ਸਾਨੂੰ ਸਾਹਮਣੇ ਆਇਆ ਕਿ ਉਹਨਾਂ ਦੇ ਟੱਚ ਵਿੱਚ ਸੀਗੇ ਤੇ ਇਹ ਕਿਹਨੀ ਸੀਗੀ ਪਿੱਛੋਂ ਕਿਹਨੇ ਪਲੈਨਿੰਗ ਮੜਾਈ ਕਿੱਦਾਂ ਇਹਨਾਂ ਨੂੰ ਵੈਪਨ ਡਿਲੀਵਰ ਹੋਏ ਆ ਉਹ ਸਾਰਾ ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ ਸਾਨੂੰ 2 ਦਿਨ ਦਾ ਰਿਮਾਂਡ ਮਿਲਿਆ ਉਹ ਸਾਰਾ ਅਸੀਂ ਉਹਦੇ ਵਿੱਚ ਵੈਰੀਫਾਈ ਕਰਾਂਗੇ ਸਰ ਇਹ ਕਿਹੜੇ ਇਲਾਕੇ ਨਾਲ ਸੰਬੰਧਿਤ ਨੇ ਇਹ ਜਿਹੜੇ ਦੋ ਜਣੇ ਹੈਗੇ ਆ ਇਹ ਦੋਵੇਂ ਆਪਣੇ ਨਵਾਂ ਸ਼ਹਿਰ ਦੀ ਰਹਿਣ ਵਾਲੇ ਆ ਇੱਕ ਸਲੋਪ ਪਿੰਡ ਦਾ ਰਹਿਣ ਵਾਲਾ ਹੈ ਇੱਕ ਸਿਟੀ ਵਿਕਾਸ ਨਗਰ ਜ਼ਰਿਆਨ ਕੋਲ ਅਰ ਹੋਰ ਵੀ ਕੁਝ ਯੋਗਿਕਾਂ ਦੇ ਨਾਮ ਆ ਰਹੇ ਨੇ ਦੋ ਦੋ ਅਲੱਗੂ ਤੇ ਬਿਲਕੁਲ ਜੀ ਬਿਲਕੁਲ ਇਹ ਸਾਰਾ ਨਾ ਇਹਨਾਂ ਦੇ ਵਿੱਚੋਂ ਕੁਝ ਹੋਰ ਵੀ ਨਾਮ ਸਾਡੇ ਸਾਹਮਣੇ ਆਏ ਐ ਜਿਹੜੇ ਇਹਨਾਂ ਨਾਲ ਮਿਲ ਕੇ ਪਲੈਨਿੰਗ ਕਰ ਰਹੇ ਸੀ ਉਹ ਥੋੜਾ ਸਿਕਿਉਰਟੀ ਰੀਜ਼ਨ ਕਰਕੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਐ ਮੈਂ ਅੱਜ ਹਜੇ ਨਹੀਂ ਦੱਸ ਸਕਦੇ ਬਟ ਜਲਦੀ ਸਾਨੂੰ ਲੱਗਦਾ ਕਿ ਇਹਦੇ ਵਿੱਚ ਹੋਰ ਵੀ ਅਸੀਂ ਕਾਫੀ ਕਲਾਸਿਕ ਕਰਾਂਗੇ ਕਿਨਾਂ ਤੋਂ ਫਾਇਰਿੰਗ ਕਰਨਾ ਸੀ ਕਿ ਮੈਂ ਇਹ ਕਹਿੰਦਾ ਕਿ ਉਹ ਉਹੀ ਤੁਹਾਨੂੰ ਸਿਕਿਉਰਟੀ ਰੀਜ਼ਨ ਕਰਕੇ ਅਸੀਂ ਦੱਸ ਨਹੀਂ ਸਕਦੇ ਕਿ ਇਹਨਾਂ ਨੇ ਕਿੱਥੇ ਫਾਇਰਿੰਗ ਕਰਨੀ ਸੀ ਬਟ ਇਹਨਾਂ ਨੇ ਉਸ ਜ ਜਿਹੜਾ ਇਹਨਾਂ ਕੋਲ ਮਿਡਲੀ ਤਰਤੀਸ ਤੋਂ ਸਾਨੂੰ ਹੋਰ ਵੀ ਚੀਜ਼ਾਂ ਮਿਲੀਆਂ ਕਿ ਉੱਥੇ ਜਾ ਕੇ ਵੀ ਆਏ ਆ ਜਿਹੜਾ ਮੋਟਰਸਾਈਕਲ ਤੇ ਲੱਕੀ ਕੀਤੀ ਸੀਗੀ ਉਹ ਵੀ ਅਸੀਂ ਬਰਾਮਦ ਕਰ ਲਿਆ ਹੈ। ਇਸ ਤੋਂ ਪੰਜਾਬ ਦਿੱਤਾ ਇਹਨਾਂ ਨੇ ਕੁਝ ਚੀਜ਼। ਅਰ ਨਹੀਂ ਜੀ ਹਜੇ ਤੱਕ ਜਿਹੜਾ ਇਸ ਵੈਪਨ ਨਾਲ ਸਾਡੇ ਸਾਹਮਣੇ ਕੁਝ ਨਹੀਂ ਆਇਆ ਕਿ ਇਹਨਾਂ ਨੇ ਇਸ ਵੈਪਨ ਦਾ ਕਿਤੇ ਯੂਜ਼ ਕੀਤਾ। ਕਿਸੇ ਕੋਲ ਹੈ। ਕਿਸਕਟ ਨਾਮ ਦਾ ਉਹ ਦੇ ਜਾ ਰਹੇ ਸੀਗੇ ਕਿ ਵੈਸੀ ਲੱਗਦਾ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਹੀ ਦੱਸਿਆ ਜੀ ਇਹਨਾਂ ਨੇ ਕਿਤੇ ਫਾਇਰਿੰਗ ਕਰਨੀ ਸੀਗੀ ਇਹਨਾਂ ਨੇ ਉਸ ਜਗ੍ਹਾ ਤੇ ਰੱਖ ਕੇ ਵੀ ਕਰ ਲਈ ਸੀ ਤੇ ਉਹ ਫਾਇਰਿੰਗ ਕਰਨ ਤੋਂ ਪਹਿਲਾਂ ਹੀ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਫੜ ਲਿਆ ਤੇ ਇਹਨਾਂ ਤੋਂ ਵੈਪਨ ਰਿਕਵਰ ਕਰ ਲਿਆ ਬਿਲਕੁਲ ਜੀ ਬਿਲਕੁਲ ਸਰ ਗੇਰਿੰਗਸਟਾਫ ਦੇ ਨਾਮ ਕਿੰਡੀ ਦੇ ਉੱਪਰ ਸੀਗੇ ਸਰ ਇਹਨਾਂ ਨੂੰ ਜਿਹੜਾ ਵੈਪਨ ਡਿਲੀਵਰ ਕਰਾਏ ਹੈ ਇਹਨਾਂ ਦੇ ਵਿੱਚੋਂ ਕੋਈ ਕੰਟੈਕਟ ਜਦੋਂ ਇਹ ਓਮ ਬਾਹਦੂ ਜਿਹੜਾ ਜੇਲ ਸੀਗਾ ਉਦੋਂ ਇਹਨਾਂ ਦੇ ਕੁਝ ਬੰਦੇ ਕੰਟੈਕਟ ਚਾਹ ਜਿਨ੍ਹਾਂ ਨੇ ਇਹਨਾਂ ਨੂੰ ਵੈਪਨ ਡਿਲੀਵਰ ਕਰਾਏ ਤਾਂ ਬਾਕੀ ਸਾਰਾ ਜਦੋਂ ਵੀ ਰਿਮਾਂਡ ਚ ਇਹਨਾਂ ਨੂੰ ਕੁਝ ਕੁਛ ਹੋਏਗੀ ਤੁਹਾਨੂੰ ਉਸ ਤਰੀਕੇ ਨਾਲ ਦੱਸ ਸਕਦੇ ਹੋ ਹਾਂ ਜੀ ਉਹ ਸਿਆਸੀ ਹੈ ਜਾਂ ਸਮਾਜਿਕ ਲੋਕੀ ਹੈਗੇ ਆ ਜਾਂ ਕੋਈ ਲੀਡਰ ਹੈ ਜਾਂ ਕੋਈ ਬਾਈਕ ਹੈ ਜਿੱਤੇ ਇਹਨਾਂ ਨੇ ਫੈਰੀ ਕੰਮ ਕੀਤਾ ਉਹ ਜਿਹੜਾ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਉਹ ਬਿਲਕੁਲ ਹੀ ਨਾਰਮਲ ਪਰਸਨ ਸੀਗਾ ਬਟ ਉਹ ਇਹ ਮੈਂ ਤੁਹਾਨੂੰ ਦੱਸ ਰਿਹਾ ਕਿ ਸਿਕਿਉਰਿਟੀ ਰੀਜ਼ਨ ਕਰਕੇ ਅਸੀਂ ਉਹਦਾ ਨਾਮ ਤੇ ਕੁਝ ਹੋਰ ਵੀ ਨਹੀਂ ਕਰ ਸਕਦੇ ਜਿਲ੍ਹੇ ਦੇ ਵਿੱਚ ਇਹਨਾਂ ਹਿੰਟ ਮਿਲ ਸਕਦਾ ਜਿਲ੍ਹੇ 'ਚ ਹੀ ਹੈ ਕਿ ਜਿਲ੍ਹੇ ਤੋਂ ਬਾਹਰ ਨਹੀਂ ਬਾਹਰ ਬਾਹਰ ਕਿਤੇ ਕਰਨੀ ਸੀ ਜਿਲ੍ਹੇ 'ਚ ਨਹੀਂ ਸੀ ਕਰਨੀ ਹਾਂਜੀ ਠੀਕ ਠੀਕ ਕੋਈ ਜਦ ਸੰਰੋਹਨ ਆ ਉਹ ਕਿੱਦਾਂ ਆਏ ਨੇ ਸਪੋਰਟ ਉਹ ਤਾਂ دیر ਦੇ ਤੋਂ ਦੇ ਕਰ ਕੋਲ ਹੋਏ ਹਾਂਜੀ ਹਾਂ ਇਹ ਦੋਵੇਂ ਨਵਾਂ ਸ਼ਹਿਰ ਦੇ ਰਹਿਣ ਵਾਲੇ ਜੀ ਇੱਥੇ ਆਪ ਇੱਕ ਦੂਜੇ ਦੇ ਸੰਪਰਕ ਚ ਆਏ ਕੋਈ ਇਦਾਂ ਨਹੀਂ ਕਿ ਇਕੱਠੇ ਕੰਮ ਕਰਦੇ ਸੀ ਬਟ ਇੱਥੋਂ ਦੇ ਨਵਾਂ ਸ਼ਹਿਰ ਦੇ ਰਹਿਣ ਕਰਕੇ ਇੱਕ ਦੂਜੇ ਦੇ ਸੰਪਰਕ ਚ ਆਏ ਹਾਂਜੀ ਉਸ ਤੋਂ ਦੇ ਸੰਪਰਕ ਵਿੱਚ ਕਿ ਲਈਦੇ ਆਪਾਂ ਹਾਂਜੀ ਉਮਰ ਕੀ ਹੈ ਨਾ ਜੇ ਕੋਈ ਕਿਤਕ ਪੜ੍ਹਿਆ ਲਿਖਿਆ ਫਿਰ ਪੜ੍ਹੇ ਲਿਖੇ ਤਾਂ ਆਤੀ ਹੈਗੀ ਜਿਹੜਾ ਓਮ ਹੈਗਾ ਉਹ 24 ਸਾਲ ਦਾ ਹੈ ਤੇ ਜਿਹੜਾ ਦੂਸਰਾ ਲੜਕਾ ਹੈਗਾ ਉਹ 23 ਸਾਲ ਦਾ ਹੈਗਾ ਸਿਰ ਕਿਤੇ ਤੋਂ ਤੁਹਾਨੂੰ ਅਸਲਾ ਮਿਲਿਆ ਕੋਈ ਨਸ਼ੀਲਾ ਪਦਾਰਥ ਨਹੀਂ ਨਹੀਂ ਨਸ਼ੀਲਾ ਪਦਾਰਥ ਕੋਈ ਨਹੀਂ ਮਿਲਿਆ ਜੀ ਇੱਕ ਤਾਂ ਜਿੱਦਾਂ ਤੁਹਾਨੂੰ ਦੱਸਿਆ ਤੈਨ ਵੈਪਨ ਮਿਲੇ ਨਾਲ 15